ਮਤਲਬ ਕੀ ਨਾ ਤੜ ਦੇ ਵੀ ਇਸ ਸੰਗ ਟਿਕਟ ਨਹੀਂ ਤੜ ਦੇ ਦੇਖੋ ਜੀ ਅਸੀਂ ਰੋਟੀ ਖਾਣ ਗਏ ਹੀ ਤੇ ਨੌਂ ਤੋਂ ਹਣ ਤੇ ਬਾਅਦ ਦੇ ਵਿੱਚ ਮਦਦ ਪੀ ਸਾਨੂੰ ਇਥੋਂ ਫੋਨ ਗਿਆ ਤੁਹਾਡੀ ਝੂਗੀ ਨੂੰ ਅੱਗ ਲੱਗ ਗਈ ਆ ਤਾਂ ਨਹੀਂ ਪਤਾ ਮਦਦ ਪੀ ਇਹ ਕਬ ਕਿਸ ਇਥੇ ਕਰ ਇਥੇ ਗੋੜ ਦਾ ਕੰਮ ਹੀ ਮੇਰਾ ਗੋੜਾ ਵਾਲਾ ਵੀ ਇੰਨਾ ਹੀ ਵੱਡਾ ਹਾਂਜੀ ਹੁਣੇ 10-12 ਸਾਲ ਹੋ ਗਏ ਉੱਥੇ ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਕੇ ਤੇ ਆ ਗਏ ਆ ਤਾਨੂੰ ਕਿਤਾਬ ਤੋਂ ਲੱਗੂ ਸਾਨੂੰ ਉਹ ਫੋਨ ਕੀਤਾ ਹਾਂਜੀ ਨੁਕਸਾਨ ਕਿੰਨਾ ਹੋਇਆ ਤਾਂ ਨੁਕਸਾਨ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ ਲੈ ਕੇ ਆਪ ਕੋ ਸਮਾਨ ਤੇ ਕੋਈ ਇਥੇ ਮਤਲਬ ਉੱਠ ਗਿਆ ਕੀ ਕਿਸੇ ਦਾ ਇਹ ਖੜ ਖੜਿਆ ਕਿੰਨਾ ਵੀ ਦੇਰ ਹੋ ਗਿਆ ਤਾਂ ਮੈਂ ਤੁਹਾਨੂੰ ਕੰਮ ਕਰਦਿਆਂ ਨੂੰ ਇਥੇ ਹੋ ਗਿਆ 12 ਸਾਲ ਹੋ ਗਏ ਆ ਤੇ ਬਾਹਰ ਆ ਗਿਆ ਗਵੰਡੀ ਆ ਇਹਨਾਂ ਕੋਲ ਸਰਜੀਪ ਕੋਲ ਹੈ ਦਾ ਕੀ ਅੱਗ ਲੱਗੀ ਕਿਸ ਤਰ੍ਹਾਂ ਪਤਾ ਲੱਗਦਾ ਪਤਾ ਨਹੀਂ ਭਾਜੀ ਇੱਥੇ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗਦੀ ਹੈ ਅਸੀਂ ਰੋਟੀ ਖਾਣ ਗਏ ਕੱਲ ਬਾਅਦ ਚ ਪਤਣ ਲੱਗ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੁੜ ਵੇਚੀਦਾ ਵਾ ਉਹ ਗੱਲ ਹੀ ਨੇ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦਾ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਬਾਤਾਂ ਤਾਂ ਹੋਈ ਇਹਨਾਂ ਤੇ ਉਦੋਂ ਇਹਨਾਂ ਦਾ ਛਿਰ ਪਾੜ ਦਿੱਤਾ ਬਹੁਤ ਸੱਤਾਂ ਲਾਈਆਂ ਪਤਾ ਨਹੀਂ ਲੱਗਦਾ ਕੌਣ ਨੇ ਹਾਂਜੀ ਉਦੋਂ ਵੀ ਸਨਾਈ ਨੇ ਕੀ ਕੀ ਨਾ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰੇ ਜੋ ਵੀ ਹਾਂਜੀ ਤੁਹਾਨੂੰ ਇੱਥੇ ਹੋਈ ਦਾ ਹੈ ਜੋ ਇੱਥੇ ਪੜਾਈ ਤੇ ਆ ਕੋ ਹੁਣ ਦਾਵਤਾਂ ਹੀ ਫੇਰਾ ਕੇ ਕਰਦਾ ਤੇ ਆਪਣੇ ਰਾਖੀ ਕਰਨ ਤੋਂ ਵਜੂਦ ਵੀ ਤੁਸੀਂ ਰੁਟਕਾ ਰਹੇ ਹੋ ਹਾਂ ਜੀ। ਬੋਲੇ ਮੈਂ ਨੌਂਦਾ ਜੀ। ਕੁਲਦੀਪ ਸਿੰਘ ਜੀ। ਸਰ ਕੀ ਘਟਨਾ ਜੀ? ਤੁਹਾਡਾ ਨਾ ਇਦਾਂ ਹੋਇਆ ਵੀ ਇਹ ਰੋਟੀ ਖਾਣ ਚੱਲ ਗਏ ਤੁਹਾਨੂੰ। ਤੁਹਾਡੇ ਕਿ ਲੱਗਦੇ ਜੀ? ਹਾਂ ਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗ ਗਿਆ ਬਿਲਕੁਲ ਨੇੜੇ ਹੀ ਆ। ਤੇ ਫਿਰ ਇਹ ਆ ਪਟੇ ਦੇ ਜਿਹੜੇ ਨੇ ਬੰਦੇ ਇੱਥੇ ਈਟਾ-ਟਾ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ। ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਜੀ। ਅੱਗ ਲੱਗ ਗਈ। ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ। ਉਹ ਬਈਆਂ ਨੂੰ ਵੀ ਇੱਥੇ ਡਾਕਟਰ ਦੁੱਤਰ ਲੈ ਕੇ ਆਏ ਆ। ਤੇ ਫਿਰ ਇਹਨੇ ਝੁੱਗੀ ਨੂੰ ਅੱਗ ਲਾ ਕੇ ਚੱਲ ਗਏ। ਅਣਪਛਾਤੇ ਬੰਦੇ ਸਾਨੂੰ ਪਛਾਣਿਆ ਨਹੀਂ ਕਰ ਛਾਣ ਨਹੀਂ ਉਹਨਾਂ ਦੇ ਬੰਦੇ ਆਂਦੇ ਨੇ ਤੇ ਇਹਨਾਂ ਦੇ ਰੋਜ਼ਗਾਰ ਵੀ ਝੁੱਕੀਦਾ ਇੱਥੇ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਨਰਗਜਾਰਾ ਜੀ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਬੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਇਹ ਤੇ ਕੰਮ ਨੂੰ ਅੱਗ ਲੱਗੇ ਹਾਂਜੀ ਮੰਗ ਕੀ ਕਰਦੇ ਕੋਈ ਮੰਗ ਕਰਦੇ ਮੰਗੇ ਹੀ ਉਹ ਵੀ ਜਿਹਨਾਂ ਨੇ ਲਾਈ ਆਗੇ ਨਾਲ ਭੜੇ ਜਾਣਾ ਅਸੀਂ ਸਭ ਫੇੜੀ ਕੀਤੀ ਕੰਪਲੀਟ ਕੀਤੀ ਭਾਜੀ ਇਹਨਾਂ ਦਾ ਤਾਂ ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਚਟੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀਐਸ ਥਾਣਾ ਸਿਹਰ ਬੰਦਪੁਰ ਪੈਂਦਾ ਵਾ ਪੁਲਚੌਂਕੀ ਹਰਚਵਾਲ ਤੇ ਇਹ ਹਰਚਵਾਲ ਪੁਲਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ 12 10 12 ਸਾਲ ਤੋਂ ਜਿਹੜਾ ਵਾ ਇਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇਥੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਇਹ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਬਾਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੂੰ ਹੁੰਡਾ ਪੀ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਨ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨ ਵੀ ਲੱਗੇ ਆ ਜਹਾ ਆਪਦਾ ਤੇ ਸਾਨੂੰ ਨੂੰ ਅੱਗ ਲੱਗੇ ਆ ਬਹੁਤ ਜ਼ਿਆਦੀ ਮਤਲਬ ਅੱਗ ਬਣ ਗਈ ਆ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੀ ਆ ਕਿ ਜਿਹੜੀ ਪਠਾਵਾ ਤੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤਿਸ਼ਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਆਸ ਮਹੀਨੇ ਦੇ ਵਿੱਚ ਹੀ ਜੜੀਆਂ ਵਨਾਂ ਇਹ ਆ ਸੇਮੀਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਅੱਗ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਕਰਦਾ ਤੇ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਹੈ ਗੋੜ ਬਣਾ ਕੇ ਮਤਲਬ ਰੱਖਿਆ ਹੀ ਇਹਨਾਂ ਨੇ ਦੋ ਕਮਰਟਲ ਗੋੜੇ ਹੀ ਕੁਝ ਬਿਸਤਰੇ ਹੀ ਕੁਝ ਹੋਰ ਸਮਾਨ ਵੀ ਹੈਗਾ ਇਹਦੇ